ہاں جی دوستو، اج گل بات کراں گے ਦੁੱਲੇ ਭੱਟੀ ਦੀ ਜ਼ਿੰਦਗੀ ਦੇ ਭਾਗ 23ਵੇਂ ਬਾਰੇ। ਸੋ ਭਾਗ 22 ਵੀ ਤੁਸੀਂ ਵੇਖیا ਵੀ ਲਾਹੌਰੋਂ ਆਉਂਦਾ ਹੋਇਆ ਦੁੱਲਾ ਚੌਧਰੀਆਂ ਦੇ ਪਸ਼ੂ ਖੋਲ੍ਹ ਕੇ ਲੈ ਆਉਂਦਾ ਹੈ ਤੇ ਪਿੰਡੀ ਵਿੱਚ ਆ ਕੇ ਸਾਰੇ ਲੋਕਾਂ ਨੂੰ ਕਹਿੰਦਾ ਹੈ ਵੀ ਜਿਹਦੇ ਜਿਹਦੇ ਕੋਲ ਪਸ਼ੂ ਨਹੀਂ ਹੈਗੇ, اوہ ਆਪਣਾ ਘਰੋਂ ਘਰੀ ਲੈ ਜਾਓ ਇਹਨਾਂ ਨੂੰ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਵੀਰਾਂ ਭੈਣਾਂ ਨੇ ਸਾਡਾ ਚੈਨਲ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ ਤੇ ਬੈਲ ਦਾ ਆਈਕਨ ਵੀ ਜ਼ਰੂਰ ਦੱਬ ਦੇਣ। ਗਰਮੀ ਦਾ ਮੌਸਮ ਲੰਘਦਾ ਜਾ ਰਿਹਾ ਸੀਗਾ। ਅੱਧੀ ਰਾਤ ਤੋਂ ਪਿੱਛੋਂ ਖੇਸ ਦਾ ਪਾਲਾ ਹੋਣ ਲੱਗ ਪਿਆ ਸੀਗਾ ਹੁਣ। ਸਵੇਰੇ ਸਵੇਰੇ ਫੁੱਲਰਾਂ ਚੌਂਕੇ ਵਿੱਚ ਝਾੜੂ ਦੇਣ ਲੱਗੀ ਹੋਈ ਸੀ। ਹਵੇਲੀ ਦੇ ਪਛਵਾੜੇ ਅਤੇ ਵਿਹੜੇ ਵਿੱਚ ਬੌਕਰ, ਬੁਹਾਰੀ ਅਤੇ ਗੋਹੇ ਕੂੜੇ ਦਾ ਕੰਮ ਤਾਂ ਛੱਲੇ ਟੁੰਡੇ ਦੇ ਛੋਟੇ ਭਰਾ ਦੀ ਤੀਵੀਂ ਅੱਲਾ ਰੱਖੀ ਕਰਦੀ ਸੀ। ਉਹ ਵੱਡੇ ਦਿਨ ਚੜ੍ਹੇ ਆਉਂਦੀ ਹੁੰਦੀ ਸੀ। ਲੱਦੀ ਨੇ ਦੁੱਧ ਰਿੜਕ ਕੇ ਚਾਟੀ ਵਿੱਚੋਂ ਮਧਾਣੀ ਕੱਢ ਲਈ ਤੇ ਸਾਫ਼ ਕਰਕੇ ਇੱਕ ਪਾਸੇ ਟਿਕਾ ਦਿੱਤੀ ਉਹਨੇ। ਐਨੇ ਵਿੱਚ ਹੀ ਫੁੱਲਰਾਂ ਕੋਲ ਆਣ ਖੜ੍ਹੀ ਹੋਈ ਉਹਦੇ। "ਅੜੀਏ, ਸੂਰਜ ਹੱਥ ਭਰ ਚੜ੍ਹ ਆਇਆ, ਦੁੱਲਾ ਉੱਠਿਆ ਨਹੀਂ ਹਲੇ?" "ਉੱਠ ਜਾਊਗਾ ਅੰਮਾ, ਅੱਧੀ ਰਾਤ ਤੋਂ ਪਿੱਛੋਂ ਤਾਂ ਹਵੇਲੀ ਆਇਆ," ਫੁੱਲਰਾਂ ਨੇ ਲਾਪਰਵਾਹੀ ਨਾਲ ਕਿਹਾ ਤੇ ਬੌਕਰ ਇੱਕ ਪਾਸੇ ਰੱਖ ਦਿੱਤੀ ਉਹਨੇ। "ਕਿੱਥੋਂ ਆਇਆ ਐਨੇ ਕੁ ਵੇਲੇ?" ਲੱਦੀ ਨੇ ਫਿਕਰ ਨਾਲ ਪੁੱਛਿਆ। "ਅੰਮਾ, ਕੋਈ ਇੱਕ ਥਾਂ ਹੋਵੇ ਤਾਂ ਦੱਸਾਂ, ਪਤਾ ਤਾਂ ਹੈਗਾ ਤੈਨੂੰ ਕਿਹਨਾਂ ਨਾਲ ਹੁੰਦਾ ਵਾ। ਉਹੀ ਸੱਸੂ ਦੀਆਂ ਮੇਲਣਾਂ, ਜੁਲਾਹੀਆਂ ਤੇ ਤੇਲਣਾਂ, ਨਹੀਂ ਤਾਂ ਫੇਰ ਉੱਧਰ ਹੋਣਾ ਜਿਹੜੀ ਝਨਾਂ ਦੇ ਕੰਢੇ ਰੱਖੀ ਐ। ਮੈਂ ਤਾਂ ਕੁੜੇ ਬਥੇਰਾ ਕਲਪਦੀ ਆਂ ਸਿਰਫਿਰੇ ਨੂੰ, ਅੱਲਾ ਦੀ ਮਿਹਰ ਨਾਲ ਵੇਲ ਵਧੀ ਐ। ਅਕਬਰ ਦੀਆਂ ਅੱਖਾਂ ਵਿੱਚ ਤਾਂ ਭੱਟੀਆਂ ਦਾ ਪਿੰਡ ਪਹਿਲਾਂ ਤੋਂ ਹੀ ਰੜਕਦਾ ਆਇਆ ਐ। ਇਹਨੂੰ ਵੇਲਾ ਕੁਵੇਲਾ ਭੁਗਤਾਉਣਾ ਨਹੀਂ ਆਉਂਦਾ। ਹੁਣ ਲਾਹੌਰ ਜਾ ਕੇ ਪਤਾ ਨਹੀਂ ਕੀ ਖੇਹ ਸੁਆਹ ਉਡਾ ਕੇ ਆਇਆ ਹੋਣਾ ਤੇ ਪਸ਼ੂ ਪਤਾ ਨਹੀਂ ਕਿਹਨਾਂ ਕਿਹਨਾਂ ਦੇ ਹੱਕੀਂ ਫਿਰਦਾ ਐ। ਪੂਰਾ ਪਿੰਡ ਹੀ ਖਾਲੀ ਕਰ ਦਿੱਤਾ ਹੋਣਾ ਇਹਨਾਂ ਨੇ। ਮੈਂ ਲੈਨੀ ਆਂ ਇਹਦੀ ਖ਼ਬਰ।" ਮੂੰਹ ਵਿੱਚ ਬੁੜਬੁੜ ਕਰਦੀ ਲੱਦੀ ਦੁੱਲੇ ਨੂੰ ਜਗਾਉਣ ਤੁਰ ਪਈ। ਜਦੋਂ ਦੁੱਲੇ ਉੱਪਰੋਂ ਲੱਦੀ ਨੇ ਝਟਕੇ ਨਾਲ ਖੇਸ ਖਿੱਚਿਆ ਤਾਂ ਉਹ ਧਰਪ ਕੇ ਉੱਠ ਬੈਠਾ। ਹੈਰਾਨ ਹੋਇਆ ਉਹ ਮਾਂ ਵੱਲ ਝਾਕਿਆ। ਉਹ ਤਾਂ ਨੂਰਾਂ ਨਾਲ ਝਨਾਂ ਵਿੱਚ ਤਾਰੀਆਂ ਲਾ ਰਿਹਾ ਸੀਗਾ। ਡੁੱਬਦੇ ਸੂਰਜ ਦੀ ਲਾਲੀ ਵਿੱਚ ਉਸ ਦਾ ਤਾਜ਼ੇ ਗੁਲਾਬ ਦਾ ਫੁੱਲਾਂ ਵਰਗਾ ਚਿਹਰਾ ਸੋਨੇ ਵਾਂਗ ਡਲ੍ਹਕਾਂ ਮਾਰ ਰਿਹਾ ਸੀਗਾ। ਉਹਦੀਆਂ ਮੋਟੀਆਂ ਭੂਰੀਆਂ ਅੱਖਾਂ ਪਾਣੀ ਵਿੱਚ ਭਿੱਜੀਆਂ ਦਾਖੀਂ ਗੂੜ੍ਹੀਆਂ ਹੋ ਗਈਆਂ ਸਨ। ਦੁੱਲੇ ਨੇ ਸਿਰ ਝਟਕਿਆ, ਸਭ ਗੁੜ ਗੋਬਰ ਹੋ ਗਿਆ। "ਉਹ ਕੀ ਕਰ ਦਿੱਤਾ ਮਾਂ, ਸੌਣ ਦਿੰਦੀ ਨਾ ਦੋ ਘੜੀ।" ਰੋਸਾ ਕਰਦਿਆਂ ਮਾਂ ਹੱਥੋਂ ਖੇਸ ਖੋਹ ਕੇ ਉਸ ਨੇ ਫੇਰ ਉੱਪਰ ਤਾਣ ਲਿਆ ਤੇ ਅੱਖਾਂ ਮੀਚ ਕੇ ਟੁੱਟੇ ਸੁਪਨੇ ਦੀ ਤੰਦ ਫੜਨ ਲੱਗ ਪਿਆ ਉਹ। "ਵੇ ਸੌਣ ਦਿਆ ਲੱਗਦਿਆ, ਉੱਪਰੋਂ ਕੀ ਬਣਿਆ ਤੇ ਤੈਨੂੰ ਸੌਣਾ ਕਿਵੇਂ ਸੁੱਝਦਾ ਏ?" ਲੱਦੀ ਨੇ ਫੇਰ ਖੇਸ ਖਿੱਚਣਾ ਚਾਹਿਆ। "ਤੂੰ ਤਾਂ ਜਾਗਦੀ ਏਂ ਨਾ ਮਾਂ," ਘੁੱਟ ਕੇ ਫੜੇ ਖੇਸ ਦੇ ਅੰਦਰੋਂ ਦੀ ਦੁੱਲਾ ਬੋਲਿਆ। "ਉਹ ਤੀਵੀਆਂ ਦੇ ਜਾਗਣ ਦਾ ਕੀ ਮੁੱਲ ਪਾਉਂਦੇ ਨੇ ਮਰਦ? ਮੈਂ ਤਾਂ ਤੇਰੇ ਅੱਬਾ ਤੇ ਤੇਰੇ ਦਾਦੇ ਵੱਲ ਵੀ ਜਾਗਦੀ ਸਾਂ, ਮੇਰੀ ਹਿੱਕ ਵੀ ਮੰਨ ਲੈਂਦੇ ਤਾਂ।" "ਓ ਮਾਂ ਹਾੜੇ, ਸੌਣ ਦੇ ਮੈਨੂੰ। ਵੇ ਚੌਕੀਦਾਰ ਕੱਲ੍ਹ ਦਾ ਪੀਪਾ ਕੁੱਟਣ ਡਿਆ, ਕਾਨੂੰਗੋ ਆਇਆ ਈ ਪਿੰਡ ਵਿੱਚ," ਲੱਦੀ ਨੇ ਫਿਕਰ ਨਾਲ ਦੱਸਿਆ। "ਕਾਨੂੰਗੋ ਆਇਆ ਵੀ ਤਾਂ ਆਈ ਜਾਵੇ ਪਿਆ, ਸੌਣ ਦੇ ਮੈਨੂੰ।" ਦੁੱਲੇ ਨੇ ਹੋਰ ਟੇਢਾ ਹੋ ਕੇ ਮੂੰਹ ਹੇਠਾਂ ਕਰ ਲਿਆ। "ਵੇ ਸੌਣ ਕਿਵੇਂ ਦੇਵਾਂ? ਜਿਨ੍ਹਾਂ ਦੀਆਂ ਮੱਝਾਂ ਗਾਈਆਂ ਹੱਕ ਲਿਆਇਆ, ਕੀ ਪਤਾ ਉਹਨਾਂ ਤਫ਼ਤੀਸ਼ ਘੱਲੀ ਐ।" "ਓ ਮਾਂ, ਕੱਲ੍ਹ ਦੇ ਮੋਏ ਕੱਲ੍ਹ ਦੱਬੇ ਗਏ, ਤੂੰ ਜਾ ਕੰਮ ਕਰ ਆਪਣਾ, ਜਦੋਂ ਮੈਨੂੰ ਸੱਦਾ ਆਇਆ ਵੇਖ ਲਵਾਂਗੇ। ਵੇ ਪੁੱਤ ਵੇਲਾ ਟਾਲ।" ਦੁੱਲੇ ਨੇ ਖਿੱਚ ਕੇ ਖੇਸ ਪਰ੍ਹਾਂ ਵਗਾਹ ਮਾਰਿਆ ਤੇ ਉੱਠ ਬੈਠਾ ਹੁਣ ਉਹ। "ਤੈਨੂੰ ਪਤਾ ਏ ਮਾਂ, ਇਹ ਸਭ ਮੈਂ ਕਿਉਂ ਕਰਦਾਂ?" "ਓ ਮੈਂ ਕੀ ਜਾਣਾਂ ਪੁੱਤ, ਮੈਂ ਤਾਂ ਇਹੀ ਸਮਝਦੀ ਆਂ ਵੀ ਵਿਹਲਿਆਂ ਖੋਤਿਆਂ ਦੀ ਤੇ ਮੌਜ ਟੀਟਣੇ।" "ਓ ਨਹੀਂ ਮਾਂ, ਅਸੀਂ ਮੌਜ ਨਾਲ ਟੀਟਣੇ ਨਹੀਂ ਮਾਰਦੇ, ਨਾ ਹੀ ਵਿਹਲੇ ਆਂ। ਜਦੋਂ ਦੀ ਤੂੰ ਮੈਨੂੰ ਵਰਤੀ ਵਹਾਉਣੀ ਸੁਣਾਈ ਐ, ਇੱਕ ਗੱਲ ਅੱਜ ਮੇਰੀ ਸੁਣ ਲੈ, ਮੈਂ ਪਿਓ ਦਾਦੇ ਵਾਲੇ ਰਾਹ ਹੀ ਪੈਣਾ। ਸੁੱਤਾ ਹੋਵਾਂ, ਜਾਗਦਾ ਹੋਵਾਂ, ਮੈਨੂੰ ਰੋਕੀਂ ਨਾ। ਚਾਚਾ ਜਲਾਲਦੀਨ, ਪਿੰਡੀ ਦੇ ਚੌਧਰੀ ਹੋਰ ਵੀ ਹੋਣੇ ਨੇ, ਜੋ ਮਰਜ਼ੀ ਪਏ ਆਖਣ, ਮੈਂ ਅਕਬਰੇ ਤੋਂ ਵੈਰ ਕੱਢਣਾ। ਜੇ ਉਸ ਨੇ ਮੇਰੀ ਨੀਂਦਰ ਹਰਾਮ ਕੀਤੀ ਐ, ਸੁੱਖ ਦੀ ਨੀਂਦਰ ਮੈਂ ਉਸ ਨੂੰ ਵੀ ਨਹੀਂ ਸੌਣ ਦੇਣਾ।
ਬਾਰ-ਬਾਰ ਤਾਂ ਬੰਦਾ ਜੰਮਦਾ ਨਹੀਂ ਹੁੰਦਾ ਮਾਂ। ਮੈਂ ਹੁਣ ਬਾਦਸ਼ਾਹ ਦਾ ਕੋਈ ਬੰਦਾ ਨਹੀਂ ਬਖਸ਼ਣਾ। ਸ਼ਾਹੂਕਾਰ ਹੋਇਆ, ਵਪਾਰੀ ਹੋਇਆ ਤੇ ਭਾਵੇਂ ਚੌਧਰੀ ਹੋਇਆ। ਪਿੰਡੀ ਦੇ ਲਾਗਿਓਂ ਜਿਹੜਾ ਲੰਘੂਗਾ, ਦੁੱਲੇ ਨੂੰ ਲਗਾਨ ਦੇਣਾ ਹੀ ਪਊਗਾ। ਚਾਹੇ ਲੁੱਟ ਖੋਹ ਕੇ ਲਵਾਂ ਤੇ ਚਾਹੇ ਸਿਰ ਲਾਹ ਕੇ ਲਵਾਂ। ਇਸ ਤਰ੍ਹਾਂ ਤੇ ਪੁੱਤਰਾ ਤੂੰ ਵੈਰ ਨਹੀਂ ਕੱਢਦਾ, ਵੈਰ ਵਿਹਾਜਣ ਲੱਗਾ ਹੋਇਆਂ। ਜੋ ਜੀ ਆਵੇ ਸਮਝ ਲੈ, ਪਰ ਅਕਬਰਾ ਹੁਣ ਸਾਡੀ ਪਹੁੰਚ ਤੋਂ ਬਾਹਰ ਨਹੀਂ ਹੈਗਾ। ਐਨਾ ਵਿੰਗਾ ਨਾ ਜਾ ਪੁੱਤਰਾ, ਉਹ ਫੌਜ ਲਸ਼ਕਰਾਂ ਵਾਲਾ ਹੈ, ਘੋੜੇ ਹਾਥੀ ਤੋਪਾਂ ਵਾਲੇ ਨੇ ਉਹ। ਓ ਮਾਂ, ਭੂਤ ਡਰਦਿਆਂ ਨੂੰ ਹੀ ਡਰਾਉਂਦੇ ਹੁੰਦੇ ਨੇ। ਅਕਬਰ ਲਗਾਨ ਮੰਗਦਾ ਹੀ ਆਪਣੀਆਂ ਐਸ਼ਾਂ ਕਰਨ ਨੂੰ ਹੈ। ਅਸੀਂ ਲਗਾਨ ਨਹੀਂ ਦੇਣਾ ਆਪਣੇ ਢਿੱਡ ਭਰਨ ਲਈ। ਉਹ ਫੇਰ ਵੀ ਚੌਧਰੀਆਂ ਨੂੰ ਚੰਗੇ ਲੱਗਦੇ ਨੇ ਤੇ ਅਸੀਂ ਬੁਰੇ। ਅਮੀਰਾਂ ਨੇ ਗੂੰ ਖਾਧਾ ਦਵਾਈ ਲਈ ਤੇ ਗਰੀਬਾਂ ਨੇ ਗੂੰ ਖਾਧਾ ਢਿੱਡ ਭਰਨ ਲਈ। ਦੁੱਲਾ ਉੱਠ ਕੇ ਹੁਣ ਖੜ੍ਹਾ ਹੋ ਗਿਆ, ਤੇੜ ਬੱਧਾ ਚਾਦਰਾ ਘੁੱਟ ਕੇ ਦੁਬਾਰਾ ਬੰਨ੍ਹਿਆ ਤੇ ਪੈਰੀਂ ਜੁੱਤੀ ਪਾਉਣ ਲੱਗ ਪਿਆ ਉਹ। ਤੇਰੇ ਨਾਲ ਕੌਣ ਸਿਰ ਖਪਾਵੇ, ਤੇਰੀ ਤਾਂ ਜਿੱਦ ਈ ਪੁੱਠੀ ਹੁੰਦੀ ਐ। ਤੇਰੀਆਂ ਕੀਤੀਆਂ ਮੇਰੇ ਪੇਸ਼ ਆਉਣੀਆਂ ਨੇ ਦੁੱਲਿਆ। ਚੰਦਰਿਆ, ਇਹ ਤਾਂ ਸੋਚ ਲੈ ਵੀ ਘਰ ਮੁਟਿਆਰ ਧੀਆਂ ਨੇ। ਨੂਰੇ ਨੇ ਹੁਣੇ-ਹੁਣੇ ਨਿਕਾਹ ਕੀਤਾ ਐ, ਤੇਰੀ ਬੀਵੀ ਐ, ਮਾਂ ਐ, ਤੇ ਇੱਕ ਉਹ ਐ ਘੋੜਿਆਂ ਦੀ ਰੰਨ, ਜਿਹਨੇ ਲੋਕ ਲਾਜ ਕਿੱਲੀ ਉੱਪਰ ਟੰਗ ਛੱਡੀ ਐ। ਨੂਰਾ, ਝਨਾਅ ਦੀਆਂ ਮੱਛੀਆਂ ਖਾਣ ਵਾਲੀ। ਮਾਂ, ਉਸ ਬਾਰੇ ਹੋਰ ਅਗਾਂਹ ਨਾ ਆਖੀਂ ਕੋਈ ਗੱਲ। ਦੁੱਲਾ ਇੱਕਦਮ ਭੜਕ ਉੱਠਿਆ। ਕਿਵੇਂ ਨਾ ਆਖਾਂ ਵੇ, ਦੋ ਥਾਈਂ ਰੰਨਾਂ ਰੱਖ ਕੇ ਕਿਵੇਂ ਵਸੇਬਾ ਹੋਣਾ? ਜੇ ਉਹ ਫੌਜਾਂ ਚਾੜ੍ਹ ਲਿਆਏ ਤਾਂ ਸਭ ਨੂੰ ਬੰਧਕ ਬਣਾ ਕੇ ਲੈ ਜਾਣਗੇ। ਤੇ ਤੂੰ ਆਖੀ ਜਾਈਂ ਵੀ ਡਰਦਿਆਂ ਨੂੰ ਭੂਤ ਡਰਾਉਂਦੇ ਨੇ। ਉਹ ਊਂਠ ਤੇ ਚੜ੍ਹੀ ਵੀ ਰੋਈ ਜਾਨੀ ਐ, ਜਾ ਕੰਮ ਕਰ ਆਪਣਾ, ਲੱਸੀ ਦਾ ਡੋਲ ਮੇਰੇ ਸਿਰਹਾਣੇ ਰੱਖ ਜਾ, ਸੋਚਣ ਦੇ ਮੈਨੂੰ ਦੋ ਘੜੀ। ਫੇਰ ਪਟਵਾਰਖਾਨੇ ਜਾ ਕੇ ਦੇਖਦਾਂ ਵੀ ਕਿਹੜਾ ਚੌਧਰੀ ਲਗਾਨ ਉਗਰਾਹੀ ਕਰਨ ਦੀ ਹਾਮੀ ਭਰਦਾ ਐ। ਲੱਦੀ ਜਾਣ ਲੱਗੀ ਤਾਂ ਦੁੱਲਾ ਫੇਰ ਬੋਲਿਆ ਵੀ ਇੱਕ ਗੱਲ ਮੇਰੀ ਯਾਦ ਰੱਖੀਂ ਮਾਂ, ਮੈਨੂੰ ਨੂਰਾ ਦਾ ਮਿਹਣਾ ਫੇਰ ਕਦੇ ਨਾ ਮਾਰੀਂ। ਲੱਦੀ ਕੁਝ ਪਲ ਖੜ੍ਹੀ ਦੁੱਲੇ ਵੱਲ ਵੇਂਹਦੀ ਰਹੀ, ਫੇਰ ਉਹ ਉਸ ਲਈ ਲੱਸੀ ਲੈਣ ਚਲੀ ਗਈ। ਦੁੱਲਾ ਤਿਆਰ ਹੋ ਕੇ ਬਾਹਰਲੇ ਦਰਵਾਜ਼ੇ ਵੱਲ ਵਧਿਆ। ਅਜੇ ਉਹ ਵਿਹੜੇ ਦੇ ਅੱਧ ਵਿਚਕਾਰ ਹੀ ਸੀਗਾ, ਪਿੱਛੋਂ ਫੁੱਲਰਾਂ ਦੀ ਆਵਾਜ਼ ਸੁਣੀ ਵੀ ਟੁੱਕੜ ਤਾਂ ਝੁਲਸ ਜਾਂਦਾ ਹੁਣ, ਪਿੱਛੋਂ ਤੇਰੀ ਮਾਂ ਨੇ ਲੜਨਾ ਐ ਵੀ ਮੇਰਾ ਪੁੱਤਰ ਢਿੱਡੋਂ ਭੁੱਖਾ ਹੀ ਤੋਰ ਦਿੱਤਾ। ਇਹਨੂੰ ਥੋੜ੍ਹਾ ਠੰਡਾ ਕਰ ਲੈ, ਐਨੇ ਤੱਤੇ ਨਾਲ ਤਾਂ ਜੀਭ ਸੜ ਜਾਣੀ ਐ। ਨਾਲੇ ਫੇਰ ਸੰਘੋ ਥੱਲੇ ਕਿਵੇਂ ਹੋਊਗਾ? ਦੁੱਲਾ ਫੁੱਲਰਾਂ ਵੱਲ ਗੁੱਝਾ ਝਾਕ ਕੇ ਹੱਸਿਆ। ਬਾਹਰ ਜਿਹੜੀ ਸੌਂਕਣ ਰੱਖੀ ਐ, ਉਹ ਤਾਂ ਪੱਖੀਆਂ ਝੱਲ ਕੇ ਖੁਆਂਦੀ ਹੋਣੀ ਐ ਨਾ, ਨਾਲੇ ਖੀਰਾਂ ਰਿੱਝਦੀਆਂ ਹੋਣੀਆਂ ਨੇ ਉੱਥੇ। ਉਹ ਜੇ ਆਖੇਂ ਤਾਂ ਤੇਰੇ ਲਈ ਲੈ ਆਵਾਂ। ਦੁੱਲਾ ਹੱਸਿਆ। ਉਹਦੀ ਖੀਰ ਖਾਂਦੀ ਐ ਮੇਰੀ ਜੁੱਤੀ। ਗੁੱਸੇ ਵਿੱਚ ਫੁੱਲਰਾਂ ਨੇ ਅੱਡੀ ਭੁੰਜੇ ਮਾਰੀ। ਉਹ ਸਾਰਾ ਦਿਨ ਮਿਰਚਾਂ ਦਾ ਫੱਕਾ ਮਾਰੀ ਰੱਖਦੀ ਐ, ਤੂੰ ਤਾਂ ਮਿਸਰੀ ਚੱਬਦਾ ਹੋਣਾ ਐ। ਉਹ ਬੱਗੇ ਮਿਲਗੀਰੇ ਦੇ ਮੇਵਿਆਂ ਨਾਲ ਢਿੱਡ ਭਰਿਆ ਹੋਇਆ ਐ। ਮੇਵਿਆਂ ਨਾਲ ਢਿੱਡ ਭਰ ਲੈ, ਚਾਹੇ ਟੁੱਕੜ ਨਾਲ ਭਰ ਲੈ। ਸੰਘੋ ਹੇਠਾਂ ਹੋਇਆ, ਜਿਹਾ ਗੁੜ ਤੇਹਾ ਗੋਹਾ। ਫੁੱਲਰਾਂ ਨੱਕ ਮਰੋੜਦੀ ਚੌਂਕੇ ਵੱਲ ਚਲੀ ਗਈ। ਦੁੱਲਾ ਕੁਝ ਆਖਣ ਲੱਗਾ ਸੀ, ਪਰ ਕੁਝ ਸੋਚ ਕੇ ਮੁੜਿਆ ਤੇ ਬੂਹਿਓਂ ਬਾਹਰ ਨਿਕਲ ਗਿਆ ਉਹ। ਦੀਵਾਨਖਾਨੇ ਅੰਦਰ ਆਉਂਦਿਆਂ ਹੀ ਦੁੱਲੇ ਦੀ ਢਾਣੀ ਦੇ ਬੰਦੇ ਇੱਕ ਦੂਜੇ ਨੂੰ ਛੇੜਨ ਲੱਗੇ। ਸਾਰੇ ਕੁਝ ਵਧੇਰੇ ਹੀ ਮੱਛਰੇ ਹੋਏ ਸਨ, ਪਰ ਦੀਵਾਨਖਾਨੇ ਅੰਦਰ ਅਚਾਨਕ ਲੱਦੀ ਆਈ ਵੇਖ ਕੇ ਸਾਰਿਆਂ ਨੇ ਸਾਹ ਖਿੱਚ ਲਏ। ਪਿਰਥਾ, ਰੋੜਾ ਤੇ ਲਹਿਣਾ ਤਾਂ ਇਕੱਠੇ ਹੀ ਬੋਲੇ ਵੀ ਪੈਰੀਂ ਪੈਨੇ ਆਂ ਅੰਮਾ ਲੱਧੀਏ। ਲਹਿਣੇ ਨੇ ਤਾਂ ਉੱਠ ਕੇ ਪੈਰੀਂ ਹੱਥ ਵੀ ਲਾਏ। ਬਾਕੀ ਚੋਰ ਅੱਖਾਂ ਨਾਲ ਲੱਧੀ ਦੇ ਤੇਵਰ ਤਾੜਨ ਲੱਗ ਪਏ। ਤੁਹਾਡੇ ਦਾਦਿਆਂ ਦੇ ਕੂਲੇ 'ਚ ਗੂੰ, ਔਂਤਰਿਓ ਅੰਮਾ ਵੀ ਆਖਦੇ ਓ ਤੇ ਨਾਂ ਵੀ ਲੈਂਦੇ ਓ। ਲੱਧੀ ਦੇ ਚਿਹਰੇ ਉੱਪਰ ਝਲਕਦੇ ਗੁੱਸੇ ਵਿੱਚ ਵੀ ਬਹੁਤਿਆਂ ਨੂੰ ਮਮਤਾ ਦਿਸੀ। ਤੇਰੇ ਬਚੜੇ ਆ ਅੰਮਾ, ਚਾਹੇ ਔਂਤਰੇ ਆਖ, ਚਾਹੇ ਦਾਦਿਆਂ ਦੇ ਸਿਰਾਂ ਵਿੱਚ ਗੂੰ ਪਾ ਤੇ ਚਾਹੇ ਗਾਲ੍ਹਾਂ ਦੇ। ਮਾਵਾਂ ਦੀਆਂ ਝਿੜਕਾਂ ਤਾਂ ਨਸੀਬ ਵਾਲਿਆਂ ਨੂੰ ਮਿਲਦੀਆਂ ਨੇ ਅੰਮਾ। ਮਾਵਾਂ ਸਾਹਮਣੇ ਤਾਂ ਅੱਲ੍ਹਾ ਵੀ ਕੰਨ ਫੜ ਲੈਂਦਾ ਹੋਣਾ। ਪਿਰਥਾ ਸੱਚ ਹੀ ਕੰਨ ਫੜ ਕੇ ਮੁਆਫ਼ੀ ਮੰਗਣ ਦਾ ਨਾਟਕ ਕਰਨ ਲੱਗ ਪਿਆ। ਤੂੰ ਵੀ ਪਿਰਥਿਆ ਕਦੋਂ ਦਾ ਐਡਾ ਸਿਆਣਾ ਹੋ ਗਿਆ? ਵੱਡੀਆਂ ਵੱਡੀਆਂ ਗੱਲਾਂ ਸਿੱਖੀ ਬੈਠਾ ਤੂੰ ਵੀ।
ਦੁੱਲੇ ਨੂੰ ਲੜਨ ਤੋਂ ਬਿਨਾਂ ਕੋਈ کم ਆਉਂਦਾ ای نہیں ہیگا۔ ਲੱਦੀ ਦੁੱਲੇ ਵੱਲ ਬੁੱਲ੍ਹ ਕੱਢ ਕੇ ਝਾਕੀ। "ਓ ਐਵੇਂ ਨਾ ਦੁੱਲੇ ਨੂੰ ਝਟਕਾ ਮਾਰ ਅੰਮੀ, ਅੱਜ ਤਾਂ ਦੁੱਲੇ ਨੇ ਸਾਰੇ ਚੌਧਰੀ ਮੁਕੱਦਮ ਮੂਤਰ ਦੀ ਝੱਗ ਵਾਂਗੂੰ ਬਿਠਾ ਦਿੱਤੇ। ਜੇ ਦੋ ਤਿੰਨ ਦੁੱਲੇ ਹੋਰ ਹੁੰਦੇ ਤਾਂ ਅੰਮਾ ਫੇਰ।" ਵੇ ਫਿੱਟੇ ਮੂੰਹ ਤੇਰੀਆਂ ਅਕਲਾਂ ਦੇ ਪਿਰਥਿਆ। ਓ ਮੈਂ ਤਾਂ ਜਾਣ ਬੈਠੀ ਸੀ ਵੀ ਤੂੰ ਸਿਆਣਾ ਹੋ ਗਿਆ। ਤੈਨੂੰ ਤਾਂ ਮਾਵਾਂ ਨਾਲ ਗੱਲ ਕਰਨ ਦਾ ਵੱਲ ਨਹੀਂ ਹੋਇਆ। ਲੱਦੀ ਨੇ ਪਿਰਥੇ ਦੇ ਮੋਢੇ ਉੱਪਰ ਧੱਫਾ ਮਾਰਿਆ। "ਓ ਅੰਮਾ, ਅਸੀਂ ਤਾਂ ਹੋਏ ਡੰਗਰ, ਮਦਰਸੇ ਦਾ ਬੂਹਾ ਨਹੀਂ ਵੇਖਿਆ ਅਸੀਂ, ਅਕਲਾਂ ਕਿੱਥੋਂ ਆਉਣੀਆਂ ਨੇ? ਤੇਰਾ ਦੁੱਲਾ ਤਾਂ ਮੌਲਵੀ ਨੂੰ ਕੁੱਟ ਕੇ ਦੌੜ ਆਇਆ ਸੀਗਾ। ਹੁਣ ਸਾਡਾ ਇਹੀ ਮਨੱਸਰਬਾਦ ਐ, ਇਹੀ ਮੁਕੱਦਮ ਐ, ਇਹੀ ਚੌਧਰੀ ਐ, ਇਹੀ ਬਾਦਸ਼ਾਹ ਐ। ਜਿੱਧਰ ਦੁੱਲਾ ਉੱਧਰ ਅਸੀਂ। ਇੱਕ ਈ ਗੱਲ ਆਖਣੀ ਐ ਅੰਮਾ, ਸਾਡੇ ਲਈ ਤਾਂ ਉੱਪਰ ਅੱਲਾ, ਭੋਏਂ ਤੇ ਦੁੱਲਾ।" ਪਿਰਥਾ ਗਰਵ ਨਾਲ ਦੁੱਲੇ ਵੱਲ ਝਾਕਿਆ, "ਵੇ ਇਹਦੀਆਂ ਸਿਫ਼ਤਾਂ ਕਰ ਕਰ ਅਸਮਾਨੇ ਚਾੜ੍ਹਿਆ ਈ, ਤਾਂਹੀਓਂ ਤਾਂ ਘਰੇ ਪੈਰ ਨਹੀਂ ਲਾਉਂਦਾ। ਹੁਣ ਕੋਈ ਨਵਾਂ ਸਿਆਪਾ ਤਾਂ ਨਹੀਂ ਸੇੜ ਆਏ ਪਟਵਾਰਖਾਨੇ?" ਲੱਦੀ ਨੇ ਫਿਕਰ ਨਾਲ ਪੁੱਛਿਆ। "ਓ ਅੰਮਾ, ਕਾਬਲ ਦੇ ਜੰਮਿਆਂ ਨੂੰ ਨਿੱਤ ਭਾਜੜਾਂ," ਫੱਤੂ ਬੋਲਿਆ। "ਓ ਤੂੰ ਚੁੱਪ ਕਰ ਵੇ, ਖਵਾਜੇ ਦੀ ਗਵਾਹ ਮੈਂਡਕੀ। ਦੁੱਲਿਆ, ਤੂੰ ਕਿਉਂ ਨਹੀਂ ਕੂੰਦਾ? ਕੰਡ ਕਿਉਂ ਕਰੀ ਬੈਠਾ ਮਾਂ ਵੱਲ?" "ਓ ਮਾਂ, ਉੱਥੇ ਬਹੁਤ ਖਲਕਤ ਜੁੜੀ ਸੀ। ਕਾਨੂੰਗੋ ਆਇਆ ਸੀ ਲਾਹੌਰ ਤੋਂ ਫਰਮਾਨ ਲੈ ਕੇ। ਸ਼ਾਹੀ ਮੋਹਰ ਵਾਲਾ ਪਰਵਾਨਾ ਪੜ੍ਹ ਕੇ ਸੁਣਾਇਆ ਉਸਨੇ। ਲਗਾਨ ਇਕੱਠਾ ਕਰੇ ਪਿੰਡ ਦਾ ਚੌਧਰੀ, ਨਹੀਂ ਤਾਂ ਪਿੰਡੀ ਵਾਲੇ ਬਾਦਸ਼ਾਹ ਦਾ ਕਹਿਰ ਝੱਲਣ ਲਈ ਤਿਆਰ ਰਹਿਣਾ। ਫੇਰ ਉਸਨੇ ਪੁੱਛਿਆ ਵੀ ਪਿੰਡੀ ਦਾ ਚੌਧਰੀ ਕਿਹੜਾ ਐ? ਆਖ ਕੇ ਦੁੱਲਾ ਚੁੱਪ ਕਰ ਗਿਆ।" "ਫੇਰ ਕੀ ਹੋਇਆ?" ਲੱਦੀ ਨੇ ਕਾਹਲੀ ਪੈਂਦਿਆਂ ਪੁੱਛਿਆ। "ਹੋਣਾ ਕੀ ਸੀ, ਪਹਿਲਾਂ ਅਹਿਮਦ ਚੌਧਰੀ ਖੜ੍ਹਾ ਹੋਇਆ, ਫੇਰ ਫਜ਼ਲਦੀਨ ਚੌਧਰੀ ਤੇ ਨਾਲ ਨਾਲ ਚਾਚਾ ਜਲਾਲਦੀਨ ਵੀ ਖੜ੍ਹ ਗਿਆ। ਚੌਧਰੀਆਂ ਆਖਿਆ ਵੀ ਸਾਡੀ ਤਾਂ ਇੱਥੇ ਸੁਣਦਾ ਈ ਕੋਈ ਨਹੀਂ ਹੈਗਾ। ਹੁਣ ਤਾਂ ਦੁੱਲਾ ਈ ਪਿੰਡ ਦਾ ਫੌਜਦਾਰ ਐ, ਇਹਨੂੰ ਪੁੱਛ ਲਓ ਲਗਾਨ ਦਿੰਦਾ ਐ ਕਿ ਨਹੀਂ।" "ਫੇਰ ਪੁੱਤ?" ਲੱਦੀ ਦੁੱਲੇ ਦੇ ਹੋਰ ਨੇੜੇ ਹੋ ਗਈ। "ਮਾਂ, ਮੈਂ ਆਖਿਆ ਵੀ ਮੈਨੂੰ ਕੀ ਪੁੱਛਣਾ ਐ, ਪਿੰਡੀ ਦੇ ਕਿਸਾਨ ਖਲੋਤੇ ਹੋਏ ਨੇ ਬਾਹਰ, ਉਹਨਾਂ ਨੂੰ ਪੁੱਛ ਲਓ। ਕਾਨੂੰਗੋ ਮੇਰੇ ਵੱਲ ਅੱਖਾਂ ਕੱਢ ਕੇ ਬੋਲਿਆ ਵੀ ਤੈਨੂੰ ਕੀ ਤਕਲੀਫ਼ ਐ? ਮੈਨੂੰ ਵੱਟ ਚੜ੍ਹ ਗਿਆ, ਮੈਂ ਆਖਿਆ ਵੀ ਤਕਲੀਫ਼ ਹੈਗੀ ਐ ਤਾਂ ਆਖਿਆ ਈ, ਰਾਕਾਂ ਨੂੰ ਪੁੱਛ ਲਓ। ਕਾਨੂੰਗੋ ਨੇ ਕਿਹਾ ਵੀ ਤੂੰ ਈ ਓ ਦੱਸ ਦੇ, ਤੂੰ ਉਹਨਾਂ ਦਾ ਮੋਹਰੀ ਬਣ ਕੇ ਆਇਆ। ਮੈਂ ਕਿਹਾ ਵੀ ਆਪਣੀ ਭੋਏਂ ਵਾਹੁੰਦੇ ਆਂ ਅਸੀਂ, ਬੀਜਦੇ ਆਂ ਅਸੀਂ, ਪਾਲਣ ਪੋਸ਼ਣ ਕਰਦੇ ਆਂ ਅਸੀਂ। ਜਦ ਫਸਲ ਆਉਂਦੀ ਐ ਤਾਂ ਬਾਦਸ਼ਾਹ ਹਿੱਸਾ ਕਾਹਦਾ ਭਾਲਦਾ ਐ? ਅਸਾਂ ਦੀ ਮਰਜ਼ੀ ਐ ਦਈਏ, ਅਸਾਂ ਦੀ ਮਰਜ਼ੀ ਐ ਨਾ ਦਈਏ। ਜਾ ਕੇ ਆਖ ਛੱਡ ਹਾਕਮਾਂ ਨੂੰ, ਪਿੰਡੀ ਦੇ ਰਾਕਾਂ ਦਾ ਲਗਾਨ ਨਹੀਂ ਦੇਣਾ। ਇਹ ਚੌਧਰੀ ਔਰ ਚਾਚਾ ਜਲਾਲਦੀਨ ਉਗਰਾਹ ਕੇ ਦਿੰਦੇ ਨੇ ਤਾਂ ਲੈ ਜਾ, ਅਸੀਂ ਨਹੀਂ ਰੋਕਣਾ।" ਤੇ ਮਾਂ, ਕਾਨੂੰਗੋ ਉੱਠਿਆ, ਪਟਵਾਰਖਾਨੇ ਵਿੱਚੋਂ ਬਾਹਰ ਆ ਕੇ ਵੇਖਣ ਲੱਗ ਪਿਆ ਉਹ। ਕਿਸਾਨਾਂ ਦੀ ਭੀੜ ਵੇਖ ਕੇ ਡਰ ਗਿਆ ਹੋਣਾ ਉਹ। ਆਪਣੀ ਹਿਫ਼ਾਜ਼ਤ ਲਈ ਦੋ ਸਿਪਾਹੀ ਲਈ ਆਇਆ ਸੀਗਾ, ਉਹਨਾਂ ਵੱਲ ਝਾਕਿਆ, ਉਹ ਤਾਂ ਪਹਿਲਾਂ ਈ ਡਰ ਨਾਲ ਕੰਬਦੇ ਪਏ ਸਨ। ਫਿਰ ਪਟਵਾਰੀ ਨੇ ਉਹਨਾਂ ਕੋਲ ਜਾ ਕੇ ਪਤਾ ਨਹੀਂ ਕੀ ਘੁਸਰ-ਮੁਸਰ ਕੀਤੀ, ਆਪਣੇ ਖਾਤੇ ਸਮੇਟ ਕੇ ਉਹ ਰਫੂ ਚੱਕਰ ਹੋ ਗਏ। ਦੁੱਲੇ ਦੀ ਗੱਲ ਸੁਣ ਕੇ ਸਾਰੇ ਹੱਸਣ ਲੱਗ ਪਏ। "ਓ ਰਫੂ ਚੱਕਰ ਨਹੀਂ ਹੋਏ ਦੁਸ਼ਟੋ, ਲਾਹੌਰ ਜਾ ਕੇ ਉਹਨਾਂ ਇੱਕ ਦੀਆਂ ਚਾਰ ਚਾਰ ਬਣਾ ਕੇ ਦੱਸਣੀਆਂ ਨੇ। ਜਦੋਂ ਉਹ ਫੌਜਾਂ ਚਾੜ੍ਹ ਲਿਆਏ, ਫੇਰ ਤੁਸਾਂ ਨੂੰ ਰਫੂ ਚੱਕਰ ਹੋਣ ਦਾ ਵੇਲਾ ਵੀ ਨਹੀਂ ਲੱਭਣਾ। ਕਿਉਂ ਪਿੰਡੀ ਦੀਆਂ ਜੜ੍ਹਾਂ ਨੂੰ ਤੇਲ ਦੇਣ ਡਏ ਓ?" "ਓ ਡਾਢੇ ਨੇ ਬੱਚਿਓ, ਲੱਦੀ ਨੇ ਬੜੇ ਔਖੇ ਵੇਲੇ ਵੇਖੇ ਨੇ। ਕਰਤੂਤਾਂ ਤੁਸੀਂ ਕਰਦੇ ਓ ਤੇ ਭੱਠੀ ਮੈਂ ਭੁੱਖਦੀ ਪਈ ਆਂ। ਉਹ ਵੇਲੇ ਫੇਰ ਮੁੜ ਆਉਣੇ ਨੇ ਪੁੱਤਰੋ, ਯਾਦ ਰੱਖਣਾ ਮੇਰੀ ਗੱਲ।" "ਜਦੋਂ ਵੇਲੇ ਮੁੜੇ ਵੇਖ ਲਵਾਂਗੇ ਮਾਂ, ਹੁਣ ਤੂੰ ਜਾ ਅੰਦਰ। ਅਸਾਂ ਨੂੰ ਕਰਨ ਦੇ ਮੌਜ ਦੋ ਘੜੀਆਂ, ਕੀ ਪਤਾ ਤੇਰੇ ਆਖਣ ਵਾਂਗੂੰ ਮੁਗਲੇਟੇ ਕਦ ਚੜ੍ਹ ਆਉਣ। ਖਾ ਪੀ ਲਈਏ, ਅਸਾਂ ਨੂੰ ਇਹੀ ਲਾਹਾ ਐ," ਦੁੱਲੇ ਨੇ ਲਾਪਰਵਾਹੀ ਨਾਲ ਕਿਹਾ। ਲੱਦੀ ਦੇ ਚਿਹਰੇ ਉੱਪਰ ਚਿੰਤਾ, ਫਿਕਰ ਅਤੇ ਗਰਵ ਦੇ ਕਈ ਰਲਵੇਂ ਪ੍ਰਭਾਵ ਆਏ। ਉਹ ਸਾਰਿਆਂ ਵੱਲ ਵਾਰੀ-ਵਾਰੀ ਝਾਕੀ, ਮੂੰਹ ਵਿੱਚ ਬੁੜਬੁੜ ਕੀਤੀ ਵੀ ਕਿੱਥੋਂ ਕੁੱਤਿਆਂ ਦਾ ਟੋਲਾ ਇਕੱਠਾ ਹੋਇਆ ਈ, ਤੇ ਦੀਵਾਨ ਖਾਨੇ ਵਿੱਚੋਂ ਬਾਹਰ ਨਿਕਲ ਗਈ ਉਹ।
ਅੰਮਾ ਤਾਂ ਖਫ਼ਾ ਹੋ ਗਈ ਲੱਗਦੀ ਐ, ਰੂੜੇ ਨੇ ਫਿਕਰ ਨਾਲ ਕਿਹਾ। ਉਹ ਮਾਵਾਂ ਨੂੰ ਫਿਕਰ ਹੁੰਦਾ ਈ ਐ, ਰਮਜ਼ੇ ਨੇ ਦੁੱਖ ਨਾਲ ਕਿਹਾ। ਉਸ ਦੀ ਮਾਂ 2 ਸਾਲ ਪਹਿਲਾਂ ਮਰ ਗਈ ਸੀਗੀ। ਉਹ ਕੀ ਸੋਚਣ ਡਿਆ ਪਿਰਥਿਆ? ਡੂੰਘੀਆਂ ਸੋਚਾਂ ਵਿੱਚ ਬੈਠੇ ਪਿਰਥੇ ਨੂੰ ਦੁੱਲੇ ਨੇ ਹਲੂਣਿਆ। ਮੈਂ ਸੋਚਣ ਡਿਆ ਵੀ ਕਾਨੂੰਗੋ ਵਾਲਾ ਪੰਗਾ ਕਿਤੇ ਮਹਿੰਗਾ ਤਾਂ ਨਹੀਂ ਪਵੇਗਾ। ਦੁੱਲਾ ਹੱਸਿਆ, ਜਦ ਹੋਇਆ ਈ ਪੰਗਾ, ਫਿਰ ਮਹਿੰਗਾ ਕੀ ਤੇ ਸਸਤਾ ਕੀ। ਉਹ ਆਂਹਦੇ ਹੁੰਦੇ ਆ ਨਾ ਵੀ ਉਖਲੀ ਵਿੱਚ ਸਿਰ ਦੇ ਤਾ ਤਾਂ। ਪਰ ਵੱਡੇ ਵੱਡੇ ਖਾਤਿਆਂ ਵਿੱਚ ਵੇਂਹਦਾ ਕੀ ਪਿਆ ਸੀ ਕਾਨੂੰਗੋ? ਰਮਜ਼ੇ ਨੇ ਪੁੱਛਿਆ। ਕੀ ਪਤਾ, ਮੈਨੂੰ ਤਾਂ ਆਪ ਇੱਲ ਕੁੱਕੜ ਨਹੀਂ ਆਉਂਦਾ। ਅੰਮਾ ਨੇ ਪੜ੍ਹਨੇ ਤਾਂ ਪਾਇਆ ਸੀ ਮੌਲਵੀ ਕੋਲ। ਜੇ ਮਦਰਸਿਓਂ ਨਾ ਨੱਠਦੇ ਤਾਂ ਆਪਾਂ ਮੁੱਲਾ ਮੁਲਾੜਿਆਂ ਨੂੰ ਦੋ ਨਹੀਂ ਸੀ ਗਿਣਨ ਦੇਣੇ। ਉਹ ਹੁਣ ਕਿਹੜਾ ਗਿਣਨ ਦਿੰਨੇ ਆਪਾਂ? ਦੁੱਲਾ ਫੇਰ ਹੱਸਿਆ। ਹੁਣ ਹੋਰ ਗੱਲ ਐ। ਹੋਰ ਕਿਹੜੀ ਗੱਲ ਐ? ਪਿਰਥਿਆ, ਤੂੰ ਘੁੰਡੀਆਂ ਬੜੀਆਂ ਪਾਉਣਾ ਐ ਗੱਲਾਂ 'ਚ। ਦੁੱਲਾ ਖਿਝ ਗਿਆ। ਉਹ ਘੁੰਡੀਆਂ ਨਹੀਂ ਪਾਉਂਦਾ ਦੁੱਲਿਆ, ਕਿਸੇ ਨੂੰ ਦਲੀਲ ਨਾਲ ਚੁੱਪ ਕਰਾਉਣਾ ਹੋਰ ਗੱਲ ਹੁੰਦੀ ਐ ਤੇ ਧੌਂਸ ਨਾਲ ਚੁੱਪ ਕਰਾਉਣਾ ਹੋਰ ਗੱਲ ਹੁੰਦੀ ਐ। ਹਾਂ, ਇਹ ਤੇਰੀ ਗੱਲ ਤਾਂ ਕੁਝ ਕੁਝ ਸਮਝ ਪੈਂਦੀ ਐ। ਹੁਣ ਪਤਾ ਲੱਗਦਾ ਐ ਨਾ, ਮਦਰਸਿਓਂ ਨੱਠ ਕੇ ਚੰਗਾ ਨਹੀਂ ਕੀਤਾ। ਉਹ ਕੀ ਕਰਦਾ, ਨੱਠਣਾ ਤਾਂ ਪੈਣਾ ਸੀਗਾ। ਹੋਇਆ ਕੀ ਸੀ? ਉਹ ਰੋੜੇ ਨੂੰ ਪੁੱਛ ਲੈ, ਇਹ ਵੀ ਤਾਂ ਮੇਰੇ ਨਾਲ ਈ ਸੀਗਾ। ਨਾ ਨਾ, ਮੈਨੂੰ ਕੀ ਪਤਾ, ਮੈਂ ਤਾਂ ਦੁੱਲੇ ਤੋਂ ਵੀ ਇੱਕ ਦਿਨ ਪਹਿਲਾਂ ਈ ਮੌਲਵੀ ਨੂੰ ਸਲਾਮ ਆਖ ਆਇਆ ਸੀਗਾ। ਰੂੜਾ ਹੱਸਿਆ। ਦੁੱਲਾ ਸਰਦਾਰ ਤਾਂ ਫਿਰ ਆਲਮ ਫਾਜ਼ਲ ਹੋ ਕੇ ਈ ਨਿਕਲਿਆ, ਫੱਤੂ ਨੇ ਟਕੋਰ ਲਾਈ। ਸੋ ਦੋਸਤੋ, ਇਹ ਸੀ ਦੁੱਲੇ ਭੱਟੀ ਦੀ ਜ਼ਿੰਦਗੀ ਦਾ ਭਾਗ 23ਵਾਂ ਤੇ ਭਾਗ 24ਵਾਂ ਲੈ ਕੇ ਤੁਹਾਡੇ ਸਾਹਮਣੇ ਫੇਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਿੱਖਦੇ ਰਹੋ, ਅੱਗੇ ਵਧਦੇ ਰਹੋ।